ਫੇਰ ਨਾ ਕਹੀਂ ਪਾਉਣ ਦਿੱਤੀ। ਸ਼ੁਗਲ ਮੇਲਾ ਕਰਨਾ ਹੁਣ ਕਰ ਲਾ।
ਕਦੀ ਕਹਿਣਾ ਬੜਾ ਨਹੀਂ ਮਾਰਦੇ।
ਮੈਂ ਆਪ ਕਹੂੰ।
ਕੈਮਰਾ ਉਰੇ ਲਿਆ।
ਕੈਮਰਾ ਦਿਖਾ ਦੇ ਵੀਰੇ। ਇਹ ਕਹਿੰਦਾ johndeere ਕੱਢੂ, ਕਹਿੰਦਾ ਜੇ ਨਾ ਕੱਢੀ ਤੈਨੂੰ ਗਧੀ ਕਹਿਣਾ ਪਊ। ਮੈਂ ਕਿਹਾ ਮੈਂ ਕਹੂੰਗਾ।
ਭਾਈ ਜੀ, ਇਹ ਬੰਦਾ ਕਹਿੰਦਾ ਮੈਂ ਆਪਦੇ ਮੂੰਹੋਂ ਕਹੂੰਗਾ ਮਹਿੰਦਰੇ ਨੂੰ ਗਧੀ ਜੇ johndeere ਨੇ ਕੱਢਤੀ।
ਇੱਟਾਂ ਲਿਆ ਮੈਂ ਸੱਤਿਆ ਅੱਗੇ ਤੋਂ। ਇਹ ਗੁੜਕਾ ਗੁੜਕਾ ਹੋਇਆ ਉਹ ਵੀ ਚੱਕ ਲਿਆ ਉਹਨੇ ਇੱਟਾਂ ਦਾ।
ਵੇਖਾ ਝੋਟਿਆਂ ਨੂੰ ਬੈਗ ਫੁੱਲ ਖਿੱਚ। ਉਹ ਰਹਿਣ ਦੇ ਫਿਰ, ਅਗਲੇ ਟਾਇਰਾਂ ਨਹੀਂ ਕੰਮ ਕਰਨਾ। ਰਹਿਣ ਦੇ ਤੇਜੀ, ਰਹਿਣ ਦੇ, ਲੈ ਆਉਂਦੇ ਟਰੈਕਟਰ। ਟਰਾਲਾ ਖੁੱਭ ਗਿਆ ਤੇ ਉੱਥੇ ਖੜੇ ਦੇ ਵਿੱਚ ਅੱਠਵਾਂ ਟੈਂਕ। ਜਿੰਨ ਚਿਰ ਹੁਣ ਛੋਟਾ ਆਉਂਦਾ ਨਹੀਂ ਟਰੈਕਟਰ ਲੈ ਕੇ, ਓਨਾ ਚਿਰ ਇੱਥੇ ਖੜੇ ਨੂੰ ਹੀ ਭਰਨਾ। ਹਾਂ, ਇਹਨੂੰ ਪਹਿਲਾਂ ਇੱਥੇ ਹੁਣ ਫੁੱਲ ਕਰਾਂਗੇ, ਓਨੇ ਚਿਰ ਨੂੰ ਛੋਟਾ ਆ ਜਾਏਗਾ ਟਰੈਕਟਰ ਲੈ ਕੇ। ਇਧਰੋਂ ਨਾਲ ਦੀ ਨਾਲ ਬੀ ਦੀ ਤਿਆਰੀ। ਤੇ ਜੀ ਬੀ ਵੱਲੋਂ ਕਮੀ ਨਹੀਂ ਛੱਡਦਾ ਬੀ ਬਾਬੇ, ਆ ਬਾਬੇ।
ਦਾ ਵੀਰੇ ਆਪਦੇ ਦਾ ਜਿਹੜਾ ਨਜ਼ਾਰਾ ਨਾ ਮੁੱਲ ਦਾ ਹੈ ਹੀ
ਉਹਦਾ ਹੈ ਨਹੀਂ। ਆ ਬਾਬਿਆਂ ਦੀਆਂ ਬੋਰੀਆਂ ਹਜੂਰ ਸਾਹਿਬ, ਬਾਬਾ ਹਜੂਰ ਸਾਹਿਬ ਵਾਲਿਆਂ ਦੀਆਂ ਚਾਰੇ ਉਹਨਾਂ ਦੀਆਂ।
ਚਾਰੇ ਹੀ ਉਹਨਾਂ ਦੀਆਂ।
ਚਲੋ ਵਾਹਿਗੁਰੂ ਚੜ੍ਹਦੀ ਕਲਾ ਕਰੇ।
ਉਹੀ ਦਿੰਦਾ ਜੋ
ਉਹੀ ਦਿੰਦਾ, ਸਹੀ ਗੱਲ ਹੈ, ਸਹੀ ਗੱਲ ਹੈ। ਵਾਹਿਗੁਰੂ ਤੋਂ ਆਪਾਂ ਕਾਹਦੇ ਜੋਗੇ ਆ?
ਲਾ ਦੋ।
ਮਾੜੀ ਮੋਟੀ ਜੀ ਲੱਗੀ ਦਿਸਣ ਕਿ ਨਹੀਂ? ਮਾੜੀ ਜੀ ਲੱਗ ਪਈ ਟੀਸੀ ਦਿਸਣ ਤੇ ਜੀ।
ਥੱਲੇ ਹੀ ਲਾ।
ਅੱਠਵੇਂ ਟੈਂਕ ਨਾਲ ਮੈਂ ਕਿਹਾ ਮਾੜੀ ਜਿਹੀ ਟੀਸ ਦਿਸਣ ਲੱਗ ਗਈ ਹਨਾ। ਅੱਠਵੇਂ ਟੈਂਕ ਨਾਲ ਲੱਗੀ, ਅੱਠਵਾਂ ਹੀ ਹੈ ਨਾ? ਅੱਠ। ਅੱਜ ਆਪਾਂ ਟੋਟਲ ਟੈਂਕ ਦੇ ਗਿਣਨੇ ਆ ਵੀ ਕਿੰਨੇ ਡਿੱਗ ਪੈਂਦੇ ਆ।
ਪੈਂਦਾ ਵੀ ਫੁੱਲ ਭਰ ਕੇ ਆਉਣਾ।
ਹਾਂ, ਪੈਂਦਾ ਵੀ ਫੁੱਲ ਭਰ ਕੇ ਆ।
ਚਲ ਆ ਜਾ, ਲੈ ਕੇ ਜਾ ਟਰਾਲੀ, ਤੇਰਾ ਟਰਾਲੀ।
ਉਹ ਦੇਖਦੇ ਆ। ਟਰੈਕਟਰ ਦਾ ਨਹੀਂ ਕਸੂਰ, ਰਿਮ ਤੱਕ ਬਹਿ ਗਈ, ਰਿਮ ਤੱਕ ਟਰਾਲੀ ਦਾ ਟਾਇਰ ਬੈਠ ਗਿਆ ਰਿਮ ਤੱਕ। ਆਵੇ ਤੁਹਾਨੂੰ ਦਿਸਦਾ ਹੀ ਹੋਣਾ ਵੇ ਆਂਟਾ ਕੱਢਦੇ ਪਏ ਆ। ਉਹ ਆ ਗਿਆ ਛੋਟਾ, ਉਹ ਦਿਸਦਾ ਛੋਟਾ ਟਰੈਕਟਰ ਨੂੰ ਲਈ ਆਉਂਦਾ। ਹੁਣ ਆਪਾਂ ਉਹਦੇ ਨਾਲ ਕੱਢਦੇ ਆ। ਤੇ ਬਾਕੀ ਇੱਥੇ ਖੜੀ ਤੇ ਆਪਾਂ ਦਾਣੇ ਤੁਹਾਨੂੰ ਦੱਸਿਆ, ਨੌਵਾਂ ਟੈਂਕ ਆ ਗਿਆ। ਇਹ ਵੀ ਆਪਾਂ ਇੱਥੇ ਹੀ ਪਾ ਲੈਣਾ ਮੂਹਰੇ ਮੂਹਰੇ। ਟਰਾਲੀ ਬੈਠ ਹੀ ਬਾਹਲੀ ਗਈ, ਟਰੈਕਟਰ ਦੇ ਵੱਸ ਦੀ ਗੱਲ ਨਹੀਂ। ਆਏ ਹਾਏ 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 ਹਾਏ। ਏ ਤੇਰਾ ਈ। ਬੰਦੇ ਸਾਰੇ ਤੁਹਾਨੂੰ ਦੱਸੀ ਨਾ ਰੰਗੀਨ ਹੀ ਆ। ਆਂਟਾ ਕੱਢ ਲਈਏ ਤੇ ਫਿਰ ਆਪਾਂ ਇਹਨੂੰ ਪਾਉਣੇ ਟੋਚਨ। ਅੱਗੋਂ ਅੱਗੋਂ ਤਾਂ ਹੋ ਗਈ ਟਰਾਲੀ ਫੁੱਲ ਐਨ। ਐ ਤੇਰਾ ਹੀ। ਉਹ ਆ ਗਿਆ ਦੂਜਾ ਝੋਟਾ ਵੀ।
ਹੁਣ ਆਪਾਂ ਇਹਨੂੰ ਪਾਵਾਂਗੇ ਅੱਗੇ ਤੇ ਆਪਾਂ ਦੋ ਟਰੈਕਟਰਾਂ ਦਾ ਵੇਖਦੇ ਆਂ ਕਿਹੜਾ ਕਿਹੜਾ ਗੇਅਰ ਲਾਉਣੇ ਆ, ਤੁਹਾਨੂੰ ਦੇਖਦੇ ਆਂ, ਦੱਸਦੇ ਦੋਵਾਂ ਦੇ ਚੱਕਰ ਮਿਲਾ ਕੇ ਤੇ ਫੇਰ ਇਹਨੂੰ ਕੱਢਦੇ ਆਂ। ਹੁਣ ਆਪਾਂ ਇੱਕ ਵਾਰੀ ਇਹਨੂੰ ਐਨ ਦਾਣੇ ਵਾਣੇ ਪਾ ਲਈਏ। ਹੁਣ ਇਹਨਾਂ ਨੇ ਜਿੱਤਣਾ ਵੀ ਆ ਦੋਵਾਂ ਨੇ ਹਲੇ। ਹਲੇ ਜਿੱਦੋ ਜਦਾਈ ਵੀ ਚੱਲਣੀ ਹੈ। ਅੱਠਵਾਂ ਟੈਂਕ ਆ ਇਹਦੇ 'ਚ।
ਇਹਦੇ ਵਿੱਚ ਰੇੜਾ ਪਾਇਆ ਹੋਈ ਆ। ਕੀ ਚੱਲਾਂ ਕਹੂੰ ਮੈਂ ਕਹਿੰਦਾ ਕਹੂੰ ਮੈਂ ਮੁੱਕਰਦਾ ਨਹੀਂ ਆਦੇ ਫੋਨ ਤੇ ਮੈਂ ਜਦੋਂ ਆਉਣ ਹੋ ਗਿਆ।
ਆ ਤੇ ਮੁੱਕਰੀ ਨਾ, ਸਿੱਧੇ ਮੂੰਹ ਨਾਲ ਬਣਾ ਦੇ ਇੱਕ ਵੀਡੀਓ।
ਇਹ ਨਿਕਲਣਾ ਛੱਡ, ਨਿਕਲਣੀ ਆ।
ਸਿੱਧੇ ਨਾਲ ਬਣਾ ਲਾ, ਮੇਰਾ ਮੂੰਹ ਲੈ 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 ਮੂੰਹ ਤਾਂ ਲੈਂਦਾ ਹੀ ਆ ਉਹ।
ਆਂਟਾ ਉਹਨਾਂ ਚੰਗੀ ਤਰ੍ਹਾਂ ਕੱਢ ਦੇ
ਆਂਟਾ ਫੇਰ ਮੈਂ ਹੀ ਲੈ ਜੂ ਪੱਟ ਕੇ।
ਪੱਟ ਲੈ ਫਿਰ, ਪੱਟ ਕੇ ਤੂੰ ਪੱਟ ਲਾ ਫਿਰ, ਆਟਾ ਕੱਢ ਕੇ ਪੱਟ ਲਾ, ਪੱਟ ਲਾ। ਫਿਰ ਤੂੰ ਵੀ ਨਹੀਂ ਪੱਟੀ ਜਾਣੀ, ਆਟਾ ਕੱਢ ਕੇ ਵੀ ਨਹੀਂ ਪੱਟੀ ਜਾਣੀ।
ਆਂਟਾ ਕੱਢ ਕੇ ਤਾਂ ਰੇਖ ਹੀ ਲੈ ਜੂ ਟਰੈਕਟਰ, ਐ ਪੱਟ ਕੇ ਦਿਖਾ।
ਇਹ ਤੂੰ ਆ ਯਾਰ ਮੇਰਾ ਟੋਚਨ, ਤੂੰ ਆਟਾ ਪੱਟ ਕੇ ਦਿਖਾ। ਆਟਾ ਕਢਾ ਲੈਣਾ ਮੈਂ।
ਆਂਟਾ ਕੱਢ ਕੇ
ਹਾਂ, ਆਟਾ ਕੱਢ ਕੇ ਪੱਟ ਕੇ ਦਿਖਾ।
ਮੈਂ ਜੇ ਪੱਟ ਕੇ ਲੈ ਗਿਆ
ਯਾਰ ਦਿਖਾ ਫਿਰ, ਤੂੰ ਟਰੈਕਟਰ ਕਾਹਦੇ ਲਈ ਟੋਚਨ ਨੂੰ ਫਿਰਦਿਆ?
ਤੂੰ ਪਾਉਣਾ ਕਿ ਨਹੀਂ ਪਾਉਣਾ ਐ ਦੱਸ ਪਹਿਲਾਂ।
ਮੈਂ ਮੂਹਰੇ ਪਾ ਲੂੰਗਾ ਯਾਰ, ਤੂੰ ਮੇਰੀ ਗੱਲ ਸੁਣ।
ਆਹ ਵੇਖ ਹੁਣ ਮੁੱਕਰਦਾ ਵੀ ਆ, ਆਂਡਾ ਵੀ ਆਉਂਦਾ ਤੇ ਪਾਉਂਦਾ ਵੀ ਨਹੀਂ।
ਉਹ ਯਾਰ ਮੇਰੀ ਗੱਲ ਸੁਣ, ਟਰਾਲੀ ਪੱਟ ਦੂੰਗਾ, ਆਟਾ ਕੱਢ ਦੇ।
ਆਂਟਾ ਕੱਢ ਕੇ ਰੇਖ ਹੀ ਲੈ ਜੂ।
ਆਟਾ ਕੱਢ ਕੇ ਤੂੰ ਆਪ ਤੇਰੇ ਨਾਲ ਪੱਟ ਕੇ ਦਿਖਾ ਦੇ।
ਚੱਲ ਠੀਕ।
ਯਾਰ ਪੱਟ ਕੇ ਦਿਖਾ।
ਜਿੱਦ ਜਦਈਆ ਕਰਕੇ ਤੇ ਮੁੰਡਿਆਂ ਨੇ ਐਂਡ ਤੇ ਨਤੀਜਾ ਇਹ ਕੱਢਿਆ ਵੀ ਟੋਚਨ ਸਿੱਧਾ ਹੀ ਪਾ ਲਈਏ, ਹਨਾ ਤੇਜੀ? ਪਹਿਲਾਂ ਤਾਂ ਇੱਕ ਵਾਰੀ ਕਹਿੰਦੇ ਸੀ ਵੀ ਅਰਜਨ ਪਾ johndeere ਪਾ ਲਈਏ, ਪਰ ਫਿਰ ਮੁੰਡਿਆਂ ਨੇ ਡਿਸੀਜਨ ਇਹ ਲਿਆ ਵੀ ਨਹੀਂ।
ਮੈਂ ਤਾਂ ਚੱਲ ਮੈਂ ਭੇਜ ਦਿੰਦਾ।
ਸੰਗਲ ਵੇ ਤੂੰ ਬੇਲੀਆ ਕਿੱਡਾ ਲੰਮਾ, ਬੱਲੇ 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 ਬੱਲੇ, ਜਾਈ ਪਿੱਛੇ, ਬੱਲੇ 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 ਬੱਲੇ, ਐਡਾ ਇਹਦਾ ਬਾਹਲਾ ਲੰਮਾ, ਬਾਹਲਾ ਲੰਮਾ ਰਹਿਣ ਦੀਏ ਨਾ, ਐਡਾ ਲੰਮਾ ਛੋਟਾ ਕਰ ਲੈ ਇਹਨੂੰ।
15 ਫੁੱਟ ਦਾ।
ਆਹੋ ਸਹੀ ਡਬਲ ਹੀ ਕਰ ਦੇ। ਹਾਂ, ਆ ਵੀ ਕੁੰਡਾ ਉਧਰ ਪਾ ਦੇ, ਸਿੱਧਾ ਗੁੱਲਾ ਉਹਦੇ 'ਚ ਪੈ ਜਾਏਗਾ।
ਲੈ ਕੇ ਕਿੱਥੇ ਜਾਣਾ ਏ?
ਇੱਧਰ ਨੂੰ
ਐ ਦਾਣੇ ਪਵਾ ਲਈਏ ਕਿ ਵਿੱਚ ਉੱਥੇ ਦੂਰ ਹੋਊਗਾ ਇਹਨੂੰ।
ਨਾ ਨਾ, ਇੱਥੇ ਨਾਲ ਲਾ ਦੇ।
ਇੱਥੇ ਲਾ ਲੈਨੇ ਆਏ ਆਏ ਮੇਰੀ ਗੱਲ ਸੁਣੀ, ਐ ਘੁਮਾ ਕੇ, ਐ ਘੁਮਾ ਕੇ ਉੱਥੋਂ ਇੱਥੇ ਨਾਲ ਲਾ ਲਾ।
ਆਹੋ, ਕੱਢ ਕੇ ਇੱਧਰਲੀ ਲਾਈਨ 'ਚ ਲਾ ਲਓ।
ਐਂ ਖੜਾ ਲਾਂਗੇ, ਐਂ ਬਾਹਰ ਕੱਢ ਲਾਂਗੇ ਸਿੱਧੀ,
ਹਾਂ, ਫਿਰ ਬਾਅਦ ਚ ਦਾਣੇ ਪਈ ਜਾਣਗੇ।
ਬਾਹਰ ਦਾਣੇ ਪਈ ਜਾਣਗੇ।
ਲਿਆ ਵੀ ਛੋਟਿਆ ਪਿੱਛੇ,
ਇਹਦਾ ਦੂਜਾ ਵੀ ਵੀ ਲਾਵਾਂ ਫੇਰ ਹੀ ਲੜਨਾ ਉਹਦੇ ਨਾਲ।
ਉਹਦੇ ਨਾਲ ਉਹ ਦੂਜਾ ਬੀ ਲਾ ਲਈ, ਫੇਰ ਰਲੂਗਾ।
ਇਹਦਾ ਕਿਹੜਾ ਪਾਈਏ ਬ్రో?
ਜਿਹੜਾ ਉਧਰ ਪਾਇਆ
ਤੀਜਾ ਲਾ ਲਾ,
ਤੀਜੇ ਮੀਡੀਅਮ ਤਾਂ ਨੀ ਜ਼ੋਰ ਲਾਉਣਾ, ਦਬ ਜਾਣਾ ਦੂਜੇ ਚ ਵੀ ਦਬੂ।
ਦੂਜਾ ਮੀਡੀਅਮ ਲਾ ਲਾ ਫਿਰ। ਦੂਜਾ ਦਬੂਗਾ ਨਹੀਂ ਯਾਰ, ਜਦੋਂ ਅੱਗੇ ਆਸਰਾ ਮਿਲੇ ਫਿਰ ਇਹਦਾ ਪਹਿਲਾ ਮੀਡੀਅਮ ਲਾਏਗਾ, ਫਿਰ ਤੋਰੇ ਨਹੀਂ ਰਲਨੇ।
ਦੇਖ ਲੈਣਾ ਪਾ ਕੇ
ਉਹ ਜਿਹੜਾ ਉਦੋਂ ਲਾਇਆ ਸੀ ਉਹ ਗੇਰ ਲਾ ਲਾ।
ਕਿੱਥੇ
ਜਦੋਂ ਆਪਣੇ ਅਹੁਦੇ ਦਾ ਇਹਦਾ ਪਹਿਲਾ ਸੀ ਤੇ
ਪਹਿਲਾ ਬੀ
ਉਦੋਂ ਇਹ ਟਰਾਲੀ ਇਹਦੇ ਪਿੱਛੇ ਸੀ ਉਦੋਂ, ਇਹਦਾ ਟਾਇਰ ਘੁਮਾਈ ਜਾਣੇ ਸੀ।
ਪਹਿਲਾ ਇਹਦਾ, ਹਾਂ ਆਹੋ, ਇਹਦਾ ਪਹਿਲਾ ਲਾ ਲਾ, ਇਹਦਾ ਦੂਜਾ ਲਾ ਲਾ। ਦੇਖਦੇ ਹੁਣ ਬੇਲੀਆ ਕੀ ਬਣਦਾ। ਚੱਲ ਏ ਤੇਰਾ ਹੀ ਝੋਟਿਆ, ਝੋਟਿਆ, ਝੋਟਿਆ। ਓਏ ਨਾ, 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 ਨਾ। ਆਣ ਦੇ, ਆਣ ਦੇ, ਆਣ ਦੇ। ਇਹ ਦੋਵੇਂ ਜਣੇ ਪੰਗੇ ਵਾਲੇ ਲੈਂਦੇ ਆ ਭੈੜੀ ਹੋਣੇ। ਲਾ ਵੀ ਝੋਟਿਆਂ ਨੇ ਦੱਬਤੀ। ਹਲੇ ਵੀ ਪੰਗੇ ਲੈਣੋਂ ਹਟਦੇ ਨੀ ਗੇ, ਉਹ ਕਲੱਚ ਨੱਪ ਲੈਂਦਾ। ਕਹਿੰਦੇ ਵੀਰੇ ਮੇਰੀਆਂ ਰੇਸਾਂ ਲਵਾਓਗੇ। ਸਾਲਾ johndeere ਬਾਹਲਾ ਕਿਹੜਾ। ਉਹ ਗੇਅਰ ਕੱਢ ਦਿੰਦਾ ਤਾਂ ਵੀ ਖਿੱਚੀ ਲਿਆਉਂਦਾ। ਚੱਲ।
ਭੈਣ ਚੋ ਬਾਵਾ ਤੋੜ ਕੇ ਲੈ ਜਾਂਦਾ ਟਰਾਲੀ ਕਲੱਚ ਨੱਪੇ ਤੋਂ। ਉਹ ਕੰਮ ਲੈ ਜਾਂਦਾ।
ਆਓ ਜੀ, ਨੌਵਾਂ ਟੈਂਕ ਵੀ ਪਾਤਾ ਆਪਾਂ।
ਲਾਇਆ ਨਹੀਂ ਤੂੰ ਭੈਣ ਚੋਦ।
ਇਹ ਮੈਂ ਤਾਂ ਤੁਹਾਨੂੰ ਨਾਲ ਦੀ ਨਾਲ ਵਿਖਾਉਂਦਾ ਪਿਆ ਵੀ ਨੌਵਾਂ ਟੈਂਕ, ਵੀ ਟੈਂਕ ਕਿੰਨੇ ਅੱਜ।
ਅਰੇ ਵਿੱਚ ਉਤਰੂ ਮੈਂ ਸੁੱਕੀ ਜਿਹੀ ਪੈਲੀ ਉਤਰੂ, ਮਿੱਟੀ ਗਿੱਲੀ ਕਰਕੇ ਵੀ ਫਰਕ ਆ।
ਤੇ ਸੰਗਲ ਤੋੜਤਾ ਮਿੱਤਰ ਪਿਆਰਿਆਂ ਨੇ ਕੁੰਡਾ। ਬਾਕੀ ਜ਼ੋਰ ਤੁਸੀਂ ਵੇਖ ਹੀ ਲਿਆ,
ਮਸ਼ੀਨ ਦੇ ਟਾਇਰਾਂ ਤੇ ਕਿਵੇਂ ਬਹਿੰਦੇ ਜਾਂਦੇ ਭੈਣ।
ਪਾਈ ਜਾਂਦਾ ਅੱਗੇ, ਜਦੋਂ ਕਲੱਚ ਨੱਪੇ ਤੇ ਵੀ ਜ਼ੋਰ ਲਾ ਜਾਂਦਾ। ਬਾਕੀ ਗਾਂਹ ਲੈ ਦਾ ਜ਼ੋਰ ਚੈੱਕ ਕਰਾਂਗੇ।
ਠੰਡਾ ਪੀ ਲਾ, ਠੰਡਾ ਪੀ ਲਾ।
ਨੌਵਾਂ ਟੈਂਕ ਆ ਗਿਆ ਬੇਲੀਓ, ਤੇ ਟਰਾਲੀ ਤੁਸੀਂ ਉੱਤੋਂ ਵੇਖ ਲਓ, ਪੂਰੇ ਫੁੱਲ ਭਰ ਕੇ ਆ। ਇਹ ਤੋਂ ਬਾਅਦ ਹਲੇ ਦੋ ਹੋਰ ਪਏ ਨੇ ਇਹਦੇ ਚ। ਤੇਜੀ ਪਏ ਨੇ ਦੋ ਕਿ ਨਹੀਂ ਪਏ ਨੇ ਨਾ?
ਆਰਾਮ ਨਾਲ ਵੀਰੇ।
ਨੂੰ ਕਰਦੇ ਆਂ ਫੁੱਲ।
ਝਾੜੀ ਕੁਛ ਨੀ ਭੈਣ ਚੋਦ ਦਾ ਫੂਸੇ ਤੇ ਆਸਾਂ ਸੀ ਵੇ ਫੂਸਿਆ, ਤੂੰ ਵੀ ਸਾਨੂੰ ਡੋਬ ਛੱਡਿਆ ਏ।
ਆਏ ਓਏ,
ਉਹ 26 ਤੋਂ ਘਾਟੇ ਤੋਂ 26 ਲਾ ਲੈ ਤੇ ਪਰਾਲੀ ਦਾ ਸੌਖੀ ਸੀ ਸਾਂਭਣੀ, ਤੇਰਾ ਪਰਾਲ ਕਿੱਥੇ ਸਾਂਭਾਂਗੇ ਅਸੀਂ?
ਪਰਾਲੀ ਹੀ ਬਚੀ ਹੈ।
ਹੋਰ ਪਰਾਲ ਹੀ ਬਚਿਆ।
ਐਂਡ ਤੇ ਤੁਹਾਨੂੰ ਦੱਸਦੇ ਆ ਵੀ ਇਹ ਕਿੰਨੇ ਕਿੱਲਿਆਂ ਦਾ ਮਾਲ ਆ ਤੇ ਕਿੰਨਾ ਪਿਆ ਇਹਦੇ ਚ, ਹਨਾ। ਸਾਰੀ ਔਸਤ ਦੱਸਦਾ ਤੁਹਾਨੂੰ ਮੈਂ।
ਆਈ ਆ ਥੋੜਾ ਆ।
ਹਾਂ, ਥੋੜਾ ਹੋਣਾ ਹੀ ਆ, ਮਤਲਬ ਇਹਨੂੰ ਲਾ ਲਓ 9.5 ਵਾ, 9.5 ਟੈਂਕ ਹੋ ਗਏ, 9.5 ਟੈਂਕ ਹੋ ਗਏ। ਕਿਉਂਕਿ ਹੁਣ ਮਸ਼ੀਨ ਲਾਗਿਓ ਮੁੜਦੀ ਆ ਨਾ, ਐਨ ਟਰਾਲੀ ਉੱਤੋਂ ਦੀ ਕਰਨੀ ਆ, ਆਪਾਂ ਦੇਖਣਾ ਵੀ ਕਿੰਨੇ ਟੈਂਕ ਪੈਂਦੇ ਇਹਦੇ ਚ। ਫੁੱਲ ਘਟਿਓ ਘਟੀ ਕੰਮ। ਅੱਗੋਂ ਅੱਗੋਂ ਤਾਂ ਟੀਸੀ ਨਿਕਲ ਆਈ, ਪਿੱਛੇ ਲਿਆਉਣੀ ਆ, ਪਿੱਛੋਂ ਭਰਨੀ ਆ।
ਲਓ ਜੀ, ਉਹ ਵਾਲਾ ਟੈਂਕ ਜੇ ਆਪਾਂ ਗਿਣੀਏ ਤੇ 10 ਤੇ ਮਤਲਬ ਆਹ 11ਵਾਂ, ਉਹ ਚ ਥੋੜੇ ਦਾਣੇ ਘੱਟ ਸੀਗੇ। ਆਹ 11ਵਾਂ ਟੈਂਕ ਆ। 10ਵਾਂ ਥੋੜਾ ਘੱਟ ਲਾ ਲਓ ਤੇ ਆਹ 11ਵਾਂ ਟੈਂਕ ਆ। 11 ਟੈਂਕਾਂ ਦੇ ਵਿੱਚ ਐਨ ਫੁੱਲ ਹੋ ਗਈ ਟਰਾਲੀ। ਜਾਂ ਇਹਨੂੰ 10.5 ਸਮਝ ਲਿਆ ਜੇ ਤੇ ਜਾਂ 11, ਇੱਥੇ ਕੁ ਜੇ ਆ ਮੇਰਾ ਵੀਰ, ਹਨਾ। 10.5 ਵੀ ਆਪਾਂ ਕਹਿ ਸਕਦੇ ਆ ਤੇ 11 ਵੀ ਕਹਿ ਸਕਦੇ ਆ, ਪਰ ਆਹ ਜਿਹੜਾ ਟੈਂਕ ਮੈਨੂੰ ਪਤਾ ਪੂਰਾ ਪੈਣਾ ਨਹੀਂ ਗਾ, ਟਰਾਲੀ ਐਨ ਫੁੱਲ ਆ, ਜਮਾ ਫੁੱਲ ਆ ਉੱਤੋਂ ਦੀ। ਤੇ ਝਾੜ ਮੇਰਾ ਵੀਰ ਕੁਛ ਨਹੀਂ ਐਤਕੀ, 8 ਕਿੱਲਿਆਂ ਚੋਂ 2 ਕਨਾਲਾਂ ਹੀ ਘੱਟ ਆ। ਤੇ 20 ਫੁੱਟੀ ਟਰਾਲੀ ਦੇ ਇੱਕ ਟੈਂਕ ਉਹ 'ਚ ਪਿਆ ਤੇ ਮਗਰ ਥੋੜਾ ਜਿਹਾ ਪੌਣਾ ਕਿੱਲਾ ਬਚਿਆ। ਐਤਕੀ ਝਾੜ ਬਹੁਤ ਘੱਟ ਆ। ਜਵਾਕਾਂ ਨੇ ਇਹ ਵੀ ਜ਼ਿਆਦੀ ਭਰਾ ਲੈਣੀ, ਵੇਖੀਏ ਟਲਦੇ ਨਹੀਂ ਹੁੰਦੇ ਪੰਗੇ ਲੈਣੋਂ। ਬਹੁਤ ਆ, ਬੱਸ ਕਰੋ ਛੋਟਿਓ, ਓ ਬੱਸ ਕਰ, ਕਾਹਨੂੰ ਡੁੱਲੂਗਾ। ਮੈਂ ਤੈਨੂੰ ਕਹਿਣਾ ਆਹ ਟੈਂਕ ਪੂਰਾ ਪੈਣਾ ਨਹੀਂ। ਹੁਣ ਇਹਨੂੰ 10.5 ਸਮਝ ਲਈਏ ਜਾਂ 11, ਇੱਥੇ ਕੁ ਜੇ ਮਾਲ ਪਿਆ, ਐਨ ਔਗਰ ਦੇ ਨਾਲ ਲੱਗ ਗਿਆ। ਹਾਂ, ਕਹਿੰਦਾ ਪੱਧਰ ਕਰਦੇ, ਹੋਰ ਪਾਉਣਾ ਮਸ਼ੀਨ ਵਾਲਾ ਵੀਰ ਕਹਿੰਦਾ। ਬਾਕੀ ਆਹ ਰੇਡੀਅਲ ਟਾਇਰਾਂ ਦਾ ਫਾਇਦਾ ਹੈਗਾ, ਹੁਣ ਤੁਸੀਂ ਦੇਖ ਹੀ ਲਿਆ ਹੋਣਾ। ਤੇ ਇੱਕ ਪੰਪ ਕਿਰਾਏ ਦਾ ਫਾਇਦਾ ਹੈਗਾ। ਦੇਖਿਆ ਦੂਜੇ 'ਚ ਕਿਵੇਂ ਜ਼ੋਰ ਮਾਰਦਾ ਸੀਗਾ, ਅੜ ਅੜ ਕੇ ਪੱਟਦਾ ਸੀ, ਹੁਣ ਤਾਂ ਅੜ ਅੜ ਕੇ ਪੂਰਾ ਐਨ ਢੀਚੂ। ਟਰਾਲੀ ਗਈ ਆ ਫੁੱਲ ਭਰ ਤੇ ਹੁਣ ਆਪਾਂ ਇਹਨੂੰ ਕੱਢਦੇ ਆਂ ਬਾਹਰ। ਪੂਰੀ ਫੁੱਲ ਟਰਾਲੀ ਆ। johndeere ਮਾਰਦਾ ਵਰੋਲੇ ਭਰ ਭਰ ਕੇ, ਪਰ ਇਹਨਾਂ ਵੀ ਭੈੜੀ ਹੋਣਾ, ਦਬਦਾ ਦੁਬਦਾ ਨਹੀਂ, ਭਾਵੇਂ ਪਿਛਲਾ ਰੁਕ ਵੀ ਜਾਵੇ ਤਾਂ ਵੀ ਤੁਰਿਆ ਆਉਂਦਾ। ਹੌਲੀ ਕਰ ਲੈ, ਹੌਲੀ। ਇੱਧਰ। ਹੌਲੀ, ਹੌਲੀ, ਹੌਲੀ। ਲਓ ਜੀ, ਕਰਮਾਂ ਵਾਲੀ ਆ ਗਈ ਬਾਹਰ। ਵਰੋਲੇ ਤੁਸੀਂ ਵੇਖ ਹੀ ਰਹੇ ਆ, ਵਜ਼ਨ ਬਹੁਤ ਬਣ ਜਾਂਦਾ ਝੋਨੇ ਦਾ।
ਆਹ ਧੂੰਆਂ ਮਾਰਦਾ ਯਾਰ।
ਹਾਂ, ਤੇਲ ਬਾਹਲਾ ਛੱਡਿਆ ਹੋਇਆ। ਚਲੋ ਹੁਣ ਤੇ ਜੀ ਇਹ ਟਰਾਲੀ ਕੱਢ ਲੈਣੀ ਸੋ ਕਿਤੇ ਖਾਲੀ ਜਗ੍ਹਾ ਤੇ ਓਏ।
ਆਹ ਪਾ ਦੇ ਹੈਂ? ਉੱਥੋਂ ਕੱਢੋ ਭਾਈ, ਤੋਂ ਮੋੜ ਨਹੀਂ ਮੁੜਦਾ ਟਰਾਲਾ।
ਖਾਲੀ ਜਗ੍ਹਾ ਤੇ ਕੱਢ ਲਾ।
ਬਾਹਰ ਕੱਢ ਲਾਂਗੇ ਤਾਂ ਸੁੱਕਾ ਹੀ ਆ ਬਾਣ।
ਨਹੀਂ ਨਹੀਂ, ਮੈਂ ਉਹੀ ਕਹਿੰਦਾ ਆਹ ਟਰੈਕਟਰ ਵਰਤਿਆ ਜਾਂਦਾ ਨਾ ਤੇਰਾ, ਆਹ ਟਰੈਕਟਰ ਜਾਂ ਉਹਦੇ ਮਗਰ ਪਾ ਲਾ ਫਿਰ।
ਕੱਢ ਲਾਂਗੇ ਕੋਈ ਨਾ, ਹਜੇ ਤਾਂ ਉਹਨੂੰ ਭਰ ਦੇ ਟਰਾਲੀ। ਸੰਗਲ ਲੈ ਜਾ ਉੱਥੇ, ਮੋਟਰ ਤੇ ਲੈ ਜਾ।
ਤੁਰਨ ਲੱਗਿਆ ਇੱਕ ਵਾਰੀ ਬਹਿ ਚੱਲੀ ਹੈ ਨਾ ਤੇਜੀ, ਬਹਿ ਚੱਲੀ ਨਾ।
ਲੈ ਚੱਲੀ, ਦਬ ਗਿਆ ਸੀ ਟਰੈਕਟਰ, ਦਬ ਗਿਆ ਸੀ, ਆ ਵੀ ਦਬ ਗਿਆ ਸੀਗਾ।
ਹਾਂ, ਉਹ ਵੀ ਲੱਗ ਜਾਣਾ।
ਇਹ ਮੀਡੀਅਮ ਚ ਪਾ ਲੈਂਦਾ ਨੇ, ਬੰਦ ਹੋ ਜਾਣਾ ਸੀ। ਲੋ ਚ ਪਾਇਆ ਟਾਪ ਚ, ਟਾਪ ਲੋ ਚ ਸੀਗਾ ਇਹ।
ਲੋਹ ਸੀਗਾ ਪੰਜਵਾਂ ਲੋ।
ਹਾਂ, ਮੀਡੀਅਮ ਦਾ ਦਬਦਾ, ਮੈਂ ਤੈਨੂੰ ਦੱਸਿਆ ਨਾ ਉੱਤੇ ਵੀ ਇਹ ਦੂਏ ਮੀਡੀਅਮ ਚ ਆਹ ਟਰਾਲਾ ਦਬ ਜਾਂਦਾ ਲੈ ਕੇ।
ਆ ਜਾਓ ਅੰਕਲ, ਚਲੇ ਚੱਲੇ ਹੋ। ਓ ਜੀ, ਦੁਬਾਰਾ ਸੀਨ ਆਵੇ ਨਾ ਆਵੇ, ਅਸੀਂ ਉੱਥੇ ਸ਼ੁਰੂ ਕਰ ਦੇਣੀ ਹੈ। ਮੁੰਡੇ ਨੇ ਟੂੰ ਲਾਤੀ ਸੀ ਤੇ ਸਾਨੂੰ ਵੀਡੀਓ ਡਿਲੀਟ ਕਰਨੀ ਪਈ। ਹਾਂ, ਖੇਤ ਰੋਟੀ ਦਾ ਜਿਹੜਾ ਸਵਾਦ ਮੈਂ ਬੜੀਆਂ ਵੀਡੀਓ 'ਚ ਜ਼ਿਕਰ ਕਰਦਾ ਨਾ ਤੁਹਾਨੂੰ ਸਾਰਿਆਂ ਨੂੰ ਦੱਸਿਆ। ਸੱਚੀ ਖੇਤ ਰੋਟੀ ਸਵਾਦ ਲੱਗਦੀ ਕਿ ਨਹੀਂ ਲੱਗਦੀ ਨਾ?
ਹਾਂਜੀ। ਇਹ ਦਾ ਨਜ਼ਾਰਾ ਬਹੁਤ।
ਘਰੇ ਭੁੱਖ ਲੱਗੇ ਨਾ ਲੱਗੇ, ਖੇਤ ਹੋਵੇ ਨਾ ਹੋਵੇ, ਰੋਟੀ ਸਵਾਦ ਲੱਗਣੀ ਹੀ ਲੱਗਣੀ।
ਬਸ ਆ ਗਿਆਨੀ ਬੰਦਾ ਘੱਟ ਖਾਂਦਾ।
ਨਹੀਂ, ਇਹ ਵੀ ਬਹੁਤ ਦੈੜ ਦਿੰਦਾ ਖੇਤ, ਇਹ ਵੀ ਬੜੀਆਂ ਨੱਪਦਾ ਜੀ।
ਇਹ ਕੁਰਕੁਰੇ ਵਾਲੇ ਖਾਂਦਾ, ਲੇਜ।
ਇਹ ਹਟਦਾ ਨਹੀਂ ਪੁੱਠੇ ਪੰਗੇ ਲੈਣਾ, ਬਹੁਤ ਗੰਦ ਆ।
ਹੜਦਾ ਨੀ, ਚਾਹੇ ਸੰਗ ਬਹਿ ਜਵੇ, ਖਾਣੋਂ ਨਹੀਂ ਹਟਣਾ ਹੈ।
ਹਾਂ, ਖਾਣਾ ਇਹਨੇ ਆਹ ਕੁਝ ਹੀ।
ਕੋਕ ਦੀਆਂ ਬੋਤਲਾਂ ਦਾ ਬੰਦੇ ਨੂੰ ਚਾਹੇ 10 ਪਿਲਾ ਦੋ ਦਿਹਾੜੀ ਚ, ਉਹ ਵੀ ਪੀ ਜੂ, ਉਹ ਵੀ ਪੀ ਜੂ ਇਹ।
ਹੁਣ ਹਟਿਆ ਨਾ, ਹੁਣ ਹਟਿਆ।
ਹਾਂ, ਸੰਗ ਬੈਠਾ ਪਿਆ, ਗਲਾ ਬੈਠਾ ਪਿਆ, ਬੋਲ ਹੁੰਦਾ ਨਹੀਂ।
ਮੇਰੇ ਕੋਲੇ ਰਾਤ ਨੂੰ ਨੇ ਸਾਰੇ ਖਾ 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 ਐਂ ਹੀ ਕਰੀ ਜਾਣਾ ਹੁੰਦਾ ਇਹਨੇ।
ਹਾਂ, ਤੈਨੂੰ ਦੱਸਿਆ
ਚਲੋ ਦੱਸਿਓ ਕਿਹੜੇ ਕਿਹੜੇ ਵੀਰਾਂ ਨੂੰ ਖੇਤ ਰੋਟੀ ਸਵਾਦ ਲੱਗਦੀ ਲਾਈਵ।
ਆ, ਹਜੇ ਵੀ ਦੇਖ ਲਾ ਸਾਹਮਣੇ ਆ।
ਇਹਦੇ ਮੈਂ ਜਿੰਨੇ ਵਲੌਗ ਜਾਂ ਵੀਡੀਓ ਬਣਾਉਣਾ, ਇਹ ਖਾਂਦੇ ਦੀ ਬਣਾਉਣਾ ਇਹਦੀ। ਗੱਡੀ ਤੇ ਕਿਤੇ ਜਾਈਏ ਤਾਂ ਵੀ ਖਾਂਦੇ ਹੁੰਦੇ। ਮਹਿੰਦਰੇ ਵਿਚਾਰੇ ਦਾ ਨਾ ਮੂੰਹ ਤਾਂ ਨਹੀਂ ਰਹਿਣਾ, ਵੇਖੀ ਜਾਇਆ ਜੀ ਹੁਣ, ਕਿਉਂਕਿ ਉਹਦੇ ਚ ਟੈਂਕ ਪੈ ਗਏ ਤਿੰਨ ਚਾਰ। ਲੰਬ ਦੇ ਸਲੈਂਸਰ ਥਾਣੀ ਕੱਢਦਾ ਏ। ਬਾਕੀ ਤੇਜੀ ਦਾ ਤੁਹਾਨੂੰ ਪਤਾ ਹੀ ਆ, ਸਲੈਂਸਰ ਦਾ ਮੂੰਹ ਹੌਲੀ ਹੌਲੀ ਪਛਾਣ ਹੁੰਦਾ ਜਾਂਦਾ ਵਿਚਾਰੇ ਦਾ। ਬਹੁਤ ਅੱਗ ਕੱਢਦਾ ਟਰੈਕਟਰ। ਲੈ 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 ਲੈ, ਓਏ ਹੋਏ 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 ਹੋਏ, ਲੰਬ ਨਹੀਂ ਟੁੱਟਣ ਦਿੰਦਾ ਟਰੈਕਟਰ ਦੀ ਲੰਬ। ਮਸ਼ੀਨ ਨੇ ਮਾਰਤਾ ਹਾਰਨ। ਝੋਨਾ ਬਾਹਲਾ ਪੱਕ ਗਿਆ, ਜਿਵੇਂ ਕਣਕ ਚੋਂ ਨਹੀਂ ਮਿੱਟੀ ਉੱਡਦੀ ਘੱਟਾ, ਉਦਾਂ ਉੱਡਦਾ ਪਿਆ ਘੱਟਾ ਝੋਨੇ ਚੋਂ। ਇਹ ਮੰਡ ਆ, ਮੰਡ ਮੀਨਸ ਜਿੱਥੇ ਆਪਣੇ ਦਰਿਆ ਦੇ ਲਾਗੇ ਨਹੀਂ ਪੈਲੀ ਹੁੰਦੀ ਹੁੰਦੀ ਮੰਡ ਵਾਲੀ, ਉਹ ਖੇਤ ਆ। ਝੋਨਾ ਬਾਹਲਾ ਪੱਕ ਗਿਆ, ਐਨ ਪੂਰਾ ਮੜੱਕ। ਬਹੁਤ ਖਿੱਚ ਕੇ ਚਲਾਉਂਦਾ ਤੇਜੀ। ਕੋਈ ਵੀ ਟਰੈਕਟਰ ਆ ਨਾ, ਉਹ ਉੱਤੇ ਬਵੇ ਇੱਥੇ ਬਵੇ, ਗੇਅਰ ਨਹੀਂ ਢਿੱਲਾ ਲਾਉਣਾ, ਖਿੱਚ ਕੇ ਰੱਖਣਾ ਹੁੰਦਾ ਇਹਨੇ। ਬਸ ਹੁਣ ਆਹ ਟਰਾਲੀ ਦਾ ਵੀ ਟੈਂਕ ਭਰ ਗਿਆ। ਇਹਦੇ ਟਾਇਰ ਵਿਚਾਰੇ ਦੇ ਛੋਟੇ ਆ, ਮੰਡ 'ਚ ਨਾ ਟਰਾਲੀ ਬਹਿੰਦੀ ਬੜੀ ਛੇਤੀ। ਤੁਸੀਂ ਦੂਜੀ ਟਰਾਲੀ ਵੇਖੀ ਹੋਣੀ ਆ, ਇਹਦੇ ਅੱਗੇ ਅੱਗੇ ਹੀ ਫੁੱਲ ਕਰਦਾ ਪਿਆ ਵੀ ਚੱਲ ਟਰੈਕਟਰ ਨਾ ਬੈਠੇ ਹਨਾ। ਦੇਖਦੇ ਹਾਂ ਆਪਾਂ ਹੁਣ ਇਹਦਾ ਕਾਰ ਵਿਹਾਰ, ਇਹ ਝੋਟਾ ਕਿਵੇਂ ਜ਼ੋਰ ਲਾਉਂਦਾ ਫਿਰ ਹਨਾ।
ਝੋਨਿਆਂ ਦੇ ਝਾੜ ਨੇ ਨਾ ਐਤਕੀ ਜ਼ਿਮੀਂਦਾਰ ਸਾਰੇ ਵਿਚਾਰੇ ਨਾ ਔਖੇ ਕਰ ਦਿੱਤੇ ਆ। ਕੰਮ ਟੇਢਾ ਹੋ ਗਿਆ ਐਤਕੀ, ਟੇਢਾ ਕੰਮ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਕਰੇ। ਚਲੋ ਅਗਲੀ ਫਸਲ ਵਧੀਆ ਆ ਜੇ, ਬਾਬੇ ਨਾਨਕ ਨੂੰ ਪਤਾ ਹੀ ਆ ਵੀ ਕਿਵੇਂ ਕਰਨਾ ਹੈ ਨਾ। ਬਾਬਾ ਜਾਨੀ ਜਾਨ ਆ, ਜੋ ਕੀਤਾ ਉਹਨੇ ਸੋਚ ਸਮਝ ਕੇ ਕੀਤਾ। ਬਾਬੇ ਨਾਨਕ ਨੂੰ ਐਤਕੀ ਹੋਣਾ ਵੀ ਚਲੋ ਇੰਨਾ ਕੁ ਹਿਸਾਬ ਕਿਤਾਬ ਸੈੱਟ ਤੇ ਬਾਬੇ ਨੇ ਇੰਨਾ ਕਰ ਦਿੱਤਾ। ਬਾਕੀ ਇੱਧਰ ਵਿਚਾਰ ਵਟਾਂਦਰਾ ਹੁੰਦਾ ਪਿਆ ਦੋਵਾਂ ਦਾ। ਸ਼ਾਮ ਨੂੰ ਇਕੱਠੀਆਂ ਹੀ ਲੈ ਕੇ ਜਾਣੀਆਂ ਟਰਾਲੀਆਂ ਭਰ ਕੇ। ਮਸ਼ੀਨ ਵਾਲੇ ਵੀਰ ਨੇ ਧੱਕਾ ਕਰਤਾ ਤੇ ਟਰੈਕਟਰ ਬੈਕ ਵੱਲ ਜਾਣਾ ਪੈ ਗਿਆ ਹੁਣ। ਲੈ ਗਿਆ, ਲੈ ਗਿਆ ਝੋਟਾ। ਮੁੜਦਾ ਮੁੜਦਾ ਔਖਾ ਹੀ ਆ ਭਾਜੀ ਹੁਣ। ਹੁਣ ਜੇ ਨਾ ਵੀ ਲੈ ਗਿਆ। ਟਰੈਕਟਰ ਸਾਲਾ ਚੱਕਰ ਚੁੱਕਰ ਨਹੀਂ ਤੋੜਦਾ ਹਨਾ ਚੰਨੀ ਇਹ। ਮੂੰਹ ਭਾਵੇਂ ਤਾਂ ਹੀ ਆ। ਇੱਕ ਵੀਡੀਓ 'ਚ ਅਸੀਂ ਗੱਲ ਕੀਤੀ ਸੀ ਵੀ ਮਹਿੰਦਰੇ ਮੂੰਹ ਤਾਂ ਹੀ ਰੱਖਦੇ ਤੇ ਜ਼ੋਰ ਦੇਖ ਲਓ ਕਿੰਨਾ ਮਾਰਦੇ। ਉਹ ਗੱਲ ਤੁਹਾਡੇ ਸਾਹਮਣੇ ਆ, ਦੇਖ ਲਓ। ਮੂੰਹ ਭਾਵੇਂ ਨਹੀਂ ਥੱਲੇ ਲਾਉਂਦਾ, ਪਰ ਜ਼ੋਰ ਵੱਲੋਂ ਕੰਮ ਅੰਨ੍ਹਾ ਹੀ ਆ ਇਹਨਾਂ ਦਾ। ਹੁਣ ਕਿੱਧਰ ਲੈ ਕੇ ਚੱਲਿਆ? ਪਰਲੇ ਪਾਸੇ। ਸਾਲਾ ਮਹਿੰਦਰਾ ਆ ਵਜੂਦ ਤੋਂ ਜ਼ਿਆਦਾ ਜ਼ੋਰ ਲਾ ਜਾਂਦਾ ਹਨਾ ਚੰਨੀ ਇਹ। ਚੱਕਰ ਨਾ ਤੋੜਦੇ ਕਰਕੇ ਨੇ ਬੈਕ ਧੱਕਤੀ ਟਰਾਲੀ।
ਤਾਂ ਹੀ ਗਿਆ ਇਹੋ ਜਿਹਾ ਹੋ ਗਿਆ।
ਮਹਿੰਦਰਾ ਮੂੰਹ ਨਹੀਂ ਥੱਲੇ ਲਾਉਂਦਾ, ਉਦੋਂ ਹੀ ਚੱਕ ਲੈਂਦਾ ਹਨਾ। ਦੇਖ ਮਹਿੰਦਰਾ ਜ਼ੋਰ ਲਾਉਂਦਾ, ਦੇਖ ਇੱਧਰ ਦੇ, ਜੋ ਸ਼ਾਟ ਕੱਢਣਾ ਹੁੰਦਾ ਨਾ, ਤੂੰ ਕਹਿੰਦਾ ਨਾ ਕਿਵੇਂ ਆ ਦੇ, ਆਹ ਚੀਜ਼ ਇਹ ਵਿਚਾਲੇ ਰੱਖੋ ਜਿਹੜੀ ਚੀਜ਼। ਹੁਣ ਇਹਨੇ ਇੰਨੀ ਚੀਜ਼ ਚੱਕਣੀ ਸ਼ਾਟ ਤੇ। ਵੇਖੀ ਹੁਣ ਆਉਂਦਾ ਇੱਧਰ ਨੂੰ ਫੇਰ। ਆਂਦਰਾਂ ਇਕੱਠੀਆਂ ਕਰ ਦਿੰਦਾ ਟਰੈਕਟਰ ਦੀਆਂ ਆਂਦਰਾਂ। ਦੇ ਦੇ ਬ੍ਰੇਕ ਲਾਉਂਦਾ ਮੈਨੂੰ ਲੱਗਦਾ ਹਨਾ। ਇੱਕ ਤਾਂ ਇਹਨਾਂ ਨੇ ਸਟੀਅਰਿੰਗ ਛੋਟਾ ਪਾ ਕੇ ਚੰਨੀ ਕੰਮ ਖਰਾਬ ਕੀਤਾ ਨਾ। ਸਟੀਅਰਿੰਗ ਵੱਡਾ ਹੋਵੇ ਨਾ ਤੇ ਟਰੈਕਟਰ ਮੋੜਨਾ ਸੌਖਾ। ਦੇਖ ਦੇਖ। ਲਾਉਂਦਾ ਭੈੜੀ ਹੋਣਾ ਜ਼ੋਰ ਪੂਰੇ।
ਹਾਂ, ਇਹ ਕਿਹੜੇ ਗੇਅਰ 'ਚ ਹੋਊ ਚੰਨੀ ਹੁਣ? ਦੂਜੇ ਲੋ 'ਚ ਕਿ ਤੀਜੇ 'ਚ? ਤੀਜੇ 'ਚ ਹੋਣਾ ਹਨਾ। ਬਰੋਲੇ ਹੀ ਬਣਾਈ ਆਉਂਦਾ, ਬਰੋਲੇ ਹੀ। ਦੇ ਹੁਣ ਬ੍ਰੇਕ ਫੇਰ ਨੱਪੂਗਾ ਉੱਠ ਕੇ।
ਬ੍ਰੇਕ ਨਹੀਂ, ਰੇਸ ਦਿੰਦਾ।
ਰੇਸ ਦਿੰਦਾ। ਪਚਾਊ, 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 ਮਰਦਾ ਨਹੀਂ ਇਹ ਓਏ। ਰੇਸ ਦਿੰਦਾ ਪਿਆ ਹੱਥ ਨਾਲ।
ਚੱਲ ਰਾਜਾ ਚੱਲ, ਚੱਲ ਬਾਬਰਾ ਚੱਲ, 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 ਚੱਲ ਬਾਬਰਾ ਚੱਲ। ਅੱਲਾ ਦੇ
ਪਹੁੰਚ ਗਿਆ ਟਿਕਾਣੇ। ਮੂੰਹ ਭਾਵੇਂ ਨਹੀਂ ਥੱਲੇ ਲਾਇਆ, ਟਿਕਾਣੇ ਪਹੁੰਚਾਤਾ ਇਹਨੇ ਕਰਮਾਂ ਵਾਲੇ ਨੇ।
ਭੈਣ ਚੋਦਾ ਪਾੜਦਾ, ਪਾੜਦਾ। ਕਾਬੂ ਕਰਕੇ ਤੈਨੂੰ ਜਿੱਥੇ ਮਰਜ਼ੀ ਲੈ ਜਾ।
ਇਹਨੂੰ ਚਲਾਉਣ ਦਾ ਸਵਾਦ ਉਹਨਾਂ ਨਾਲੋਂ ਵੀ ਵੱਧ ਆ ਹਨਾ।
ਪਤਲਾ ਬੁੱਲਾ ਘੁੰਮ ਗਿਆ ਨਾ, ਮੂੰਹ ਵਾਲਾ ਚੱਕਦਾ ਭੈਣ।
ਯਾਰ ਸਟੀਅਰਿੰਗ ਵੱਡਾ ਪਾ ਤੇਜੀ।
ਹੈਂ?
ਸਟੀਅਰਿੰਗ ਵੱਡਾ ਪਾ, ਮੁੜਦਾ ਨਹੀਂਗਾ।
ਆ ਸਟੀਅਰਿੰਗ ਇਹਨੂੰ ਲਾਹਤਾ ਸੀ, ਉਹ ਟੁੱਟ ਗਿਆ ਸੀ, ਮੈਂ
ਯਾਰ ਉੱਥੋਂ ਲੈ ਕੇ ਵੀਲ ਕਿਤੇ ਕਿੰਨੇ ਕੁ ਦਾ ਹੈ? ਮੇਰੀ ਗੱਲ ਸੁਣ, ਇਹਨੂੰ ਕਿਹੜਾ ਹੈ ਆਪਣੇ ਕੋਲ?
ਚੁੱਲ੍ਹਾ ਪਾੜਿਆ ਦਾ ਦਿਖਾਵਾਂ, ਆ ਜਾ।
ਮੇਰੀ ਗੱਲ ਤਾਂ ਸੁਣ। ਆਪਣੇ ਘਰੇ ਨਾ, ਗੱਲ ਤਾਂ ਮੇਰੀ ਪਹਿਲਾਂ ਤੂੰ ਸੁਣ। ਆਪਣੇ ਘਰੇ johndeere ਦਾ ਵੱਡਾ ਸਟੀਅਰਿੰਗ ਪਿਆ।
ਹਾਂ।
ਉਹ ਪਾ ਕੇ ਵੇਖ ਲੈ ਜੇ ਪੈਂਦਾ ਤੇ।
ਹਾਂ, ਹਾਂ।
ਉਹ ਪਾ ਲਾ।
ਆਹ ਨਟ ਦੋਨੇ ਆਈ ਸੀ, ਇੱਥੋਂ ਲੈ ਕੇ ਸਾਰਾ ਚੁੱਲ੍ਹਾ ਪਾੜ ਗਿਆ, ਉਧਰਲਾ ਕੱਲਾ ਨਟ, ਕੱਲੇ ਨਟ ਤੇ ਉਧਰ ਭੂੰਦੜੀ ਦੋ ਗੇੜੇ ਲਾਇਆ ਸੀ। ਕੱਲੇ ਨਟ ਤੇ ਮਿਸਤਰੀ ਵੀ ਹੈਰਾਨ। ਕਹਿੰਦਾ, "ਬਾਬਾ ਤੁਸੀਂ ਮਰ ਨਹੀਂ ਗਏ?" ਕਹਿੰਦਾ, "ਦਵਾਲ ਦਿਓ ਜਿਵੇਂ ਟਰੈਕਟਰ।"
ਮੈਂ ਉਹ ਕਹਿੰਦਾ ਸਾਲਾ ਤੂੰ ਤਾਂ ਭਜਾਉਂਦਾ ਵੀ ਬੜਾ।
ਸਿੰਗਲ ਨਟ ਤੇ ਚੁੱਲ੍ਹੇ ਆਹ ਤਾਂ ਪਾੜ ਹੀ ਗਿਆ ਇਧਰੋਂ, ਜਮਾਂ ਹੀ ਸਿਰੇ ਤੱਕ ਹੈ ਹੀ ਨਹੀਂ ਸੀ ਨਾਲ।
ਐਡਾ ਰਿਸਕ ਨਾ ਲਿਆ ਕਰੋ। ਹੁਣ ਵੀ ਇਹਦੇ
ਮੈਂ ਤੇ ਚੰਨੀ ਉਦਣ ਅਸੀਂ ਦੇਣਾ ਨਹੀਂ ਲਾ ਕੇ
ਤੂੰ ਹੁਣ ਵੀ ਟੋਚਨ ਪਾਉਣ ਲੱਗੇ ਨੂੰ ਧਿਆਨ ਨਾ ਪਾਈਂ, ਵੈਲਡਿੰਗ ਕੀਤੀ ਚੀਜ਼ ਦੀ ਓਨੀ ਜਾਨ ਨਹੀਂ ਹੁੰਦੀ।
ਉਹੀ, ਇਹ ਚੁੱਲ੍ਹਾ ਹੁਣ ਲਵਾਉਣਾ ਨਵਾਂ ਬਾਬਾ, ਟਾਈਮ ਨਹੀਂ ਸੀਗਾ ਹੁਣ ਆਲੂ।